ਜੀ ਅੱਜ ਆਪਾਂ ਸਾਥ ਵੀਡੀਓ ਸ਼ੇਅਰ ਕਰਾਂਗੇ। ਦੇਖੋ ਜੀ, ਪੌਣਿਆਂ ਤੇ ਇਸ ਪ੍ਰਕਾਰ ਦੇ ਜਿੱਦੀ ਸਬਜ਼ੀ ਦੇ ਜਾਂ ਫਿਰ ਤੇਲ ਦੇ ਜਾਂ ਫਿਰ ਘਿਓ ਦੇ ਦਾਗ, ਜਿੱਦੀ ਦਾਗ ਲੱਗ ਜਾਂਦੇ ਨੇ, ਇਹਨਾਂ ਨੂੰ ਸਾਫ਼ ਕਰਨ ਦੀ ਬਹੁਤ ਹੀ ਵਧੀਆ ਜੀ ਟ੍ਰਿਕ ਲੈ ਕੇ ਆਏ ਆ। ਤਾਂ ਵੀਡੀਓ ਦੇ ਐਂਡ ਤੱਕ ਜ਼ਰੂਰ ਬਣੇ ਰਹੋ, ਉਮੀਦ ਹੈ ਤੁਹਾਨੂੰ ਇਹ ਵੀਡੀਓ ਪਸੰਦ ਆਏਗੀ। ਦੇਖੋ ਜੀ, ਪੌਣਿਆਂ ਤੇ ਤੁਹਾਨੂੰ ਅਸੀਂ ਦਿਖਾ ਦਿੰਦੇ ਹਾਂ। ਦੇਖੋ ਕਿੰਨੇ ਘਿਓ ਦੇ ਕਿੰਨੇ ਦਾਗ ਲੱਗ ਰਹੇ ਨੇ, ਜਿੱਦੀ ਦਾਗ ਲੱਗ ਰਹੇ ਨੇ। ਇਹਨਾਂ ਨੂੰ ਸਾਫ਼ ਕਰਨ ਦੀ ਬਹੁਤ ਹੀ ਵਧੀਆ ਜੀ ਛੋਟੀ ਜਿਹੀ ਟ੍ਰਿਕ ਲੈ ਕੇ ਆਏ ਹਾਂ, ਉਮੀਦ ਹੈ ਤੁਹਾਨੂੰ ਪਸੰਦ ਆਏਗੀ। ਹਾਂਜੀ, ਸਭ ਤੋਂ ਪਹਿਲਾਂ ਕੀ ਕਰਨਾ ਆਪਾਂ ਨੇ? ਸਭ ਤੋਂ ਪਹਿਲਾਂ ਪਾਣੀ ਨੂੰ ਗਰਮ ਲੈ ਗਰਮ ਪਾਣੀ ਲੈਣਾ ਨਾ, ਬਹੁਤ ਜ਼ਿਆਦਾ ਗਰਮ ਗਰਮ ਰਿੱਝਦਾ ਪਾਣੀ, ਗਰਮ ਗਰਮ ਪਾਣੀ ਹੋਣਾ ਚਾਹੀਦਾ, ਜ਼ਿਆਦਾ ਗਰਮ ਹੋਣਾ ਚਾਹੀਦਾ, ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਨੇ ਕੀ ਕਰਨਾ, ਇਸ ਵਿੱਚ ਆਪਾਂ ਪਾਵਾਂਗੇ ਬੇਕਿੰਗ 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 ਪਾਊਡਰ। ਦੇਖੋ ਜੀ, ਇਸ ਵਿੱਚ ਆਪਾਂ ਪਾਵਾਂਗੇ ਹੁਣ ਬੇਕਿੰਗ ਸੋਡਾ। ਦੇਖੋ, ਆਪਾਂ ਨੇ ਬੇਕਿੰਗ ਸੋਡੇ ਨੂੰ ਪਾਤਾ, ਪਾਣੀ ਆਪਣਾ ਉਬਲ ਰਿਹਾ ਬਿਲਕੁਲ, ਦੇਖੋ, ਦੇਖ ਸਕਦੇ ਹੋ ਤੁਸੀਂ। ਹੁਣ ਜੇਕਰ ਤੁਹਾਡੇ ਕੋਲ ਨਿੰਬੂ ਹੈ ਤਾਂ ਤੁਸੀਂ ਨਿੰਬੂ ਦੀ ਵਰਤੋਂ ਵੀ ਕਰ ਸਕਦੇ ਹੋ। ਮੇਰੇ ਕੋਲ ਨਿੰਬੂ ਨਹੀਂ ਤਾਂ ਇਸ ਲਈ ਮੈਨੇ ਜੋ ਹੈ ਸਿਰਕੇ ਦੀ ਵਰਤੋਂ ਕੀਤੀ ਹੈ, ਕਿਉਂਕਿ ਸਿਰਕਾ ਵੀ ਖੱਟਾ ਹੁੰਦਾ ਹੈ। ਜੇ ਤੁਹਾਡੇ ਕੋਲ ਨਿੰਬੂ ਹੈ ਤਾਂ ਤੁਸੀਂ ਨਿੰਬੂ ਦੀ ਵਰਤੋਂ ਕਰ ਸਕਦੇ ਹੋ। ਦੇਖੋ ਜੀ, ਇਸ ਵਿੱਚ ਆਪਾਂ ਨੇ ਪਾਤਾ ਆਪਾਂ ਨੇ ਸਿਰਕਾ। ਉਸ ਤੋਂ ਬਾਅਦ ਕੀ ਕਰਨਾ ਹੈ? ਇਸ ਵਿੱਚ ਆਪਾਂ ਨੇ ਸਰਫ ਪਾ ਦੇਣੀ ਹੈ ਲੋੜ ਅਨੁਸਾਰ। ਹੁਣ ਆਪਾਂ ਇਸ ਵਿੱਚ ਪਾਵਾਂਗੇ ਸਰਫ। ਇਹ ਬਹੁਤ ਹੀ ਵਧੀਆ ਟ੍ਰਿਕ ਹੈ, ਤੁਹਾਨੂੰ ਅਸੀਂ ਕਰਕੇ ਦਿਖਾਉਂਦੇ ਹਾਂ। ਪੂਰੀ ਵੀਡੀਓ ਵਾਚ ਕਰਿਓ, ਛੋਟੀ ਜਿਹੀ ਵੀਡੀਓ ਹੈ। ਦੇਖੋ ਜੀ, ਹੁਣ ਆਪਾਂ ਨੇ ਇਹਦੇ ਵਿੱਚ ਪਾਤੀ ਸਰਫ। ਇਹ ਆਪਣਾ ਬਿਲਕੁਲ ਚੰਗੀ ਤਰ੍ਹਾਂ ਪਾਣੀ ਹੋ ਗਿਆ ਗਰਮ, ਰਿੱਝਦਾ ਰਿੱਝਦਾ। ਇਹਨਾਂ ਸਾਰਿਆਂ ਨੂੰ ਇਸ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਲਓ, ਠੀਕ ਹੈ ਜੀ। ਮਿਕਸ ਕਰਨ ਤੋਂ ਬਾਅਦ ਦੇਖੋ ਪਾਣੀ ਕਿੰਨਾ ਗਰਮ ਹੈ, ਇੰਨਾ ਪਾਣੀ ਗਰਮ ਲੈਣਾ। ਜੇਕਰ ਤੁਹਾਡਾ ਕੱਪੜਾ ਕੋਈ ਨਵਾਂ ਤਾਂ ਤੁਸੀਂ ਪਾਣੀ ਘੱਟ ਗਰਮ ਲਓ। ਦੇਖੋ ਜੀ, ਇਹ ਟ੍ਰਿਕ ਤੁਸੀਂ ਜੇਕਰ ਤੁਹਾਡੇ ਕੋਈ ਨਵੇਂ ਕੱਪੜਿਆਂ ਤੇ ਦਾਗ ਲੱਗ ਜਾਂਦਾ ਉਸ ਤੇ ਵੀ ਟਰਾਈ ਕਰ ਸਕਦੇ ਹੋ, ਜਾਂ ਫਿਰ ਆਪਣੇ ਪੌਣਿਆਂ ਤੇ ਤਾਂ ਸਬਜ਼ੀ ਵਗੈਰਾ ਜਾਂ ਫਿਰ ਘਿਓ ਦੇ ਦਾਗ ਲੱਗੇ ਹੁੰਦੇ ਨੇ, ਉਹਨਾਂ ਤੇ ਇਸ ਟ੍ਰਿਕ ਨੂੰ ਅਜ਼ਮਾ ਸਕਦੇ ਹੋ। ਉਸ ਤੋਂ ਬਾਅਦ ਕੀ ਕਰਨਾ ਹੈ ਜੀ? ਇਸ ਗਰਮ ਗਰਮ ਪਾਣੀ 'ਚ ਆਪਾਂ ਨੂੰ ਪੌਣਿਆਂ ਨੂੰ ਡੁਬੋ ਦੇਣਾ। ਦੇਖੋ, ਸਾਰੇ ਪੌਣੇ ਇਸ ਤਰ੍ਹਾਂ ਡੁਬਾ ਦਿਓ। ਪਾਣੀ ਗਰਮ ਹੈ, ਕਿਸੇ ਚੀਜ਼ ਦੀ ਮਦਦ ਨਾਲ ਇਸ ਨੂੰ ਡਿਪ ਕਰਿਓ। ਦੇਖੋ, ਇਸ ਪ੍ਰਕਾਰ ਨਾਲ ਭਿਓਤਾ। ਇਸ ਤੋਂ ਬਾਅਦ ਇਹਨਾਂ ਨੂੰ ਹੁਣ ਆਪਾਂ ਇੱਕ ਘੰਟੇ ਵਾਸਤੇ ਭਿਓ ਕੇ ਰੱਖ ਦਿੰਦੇ ਹਾਂ। ਉਸ ਤੋਂ ਬਾਅਦ ਤੁਹਾਨੂੰ ਦਿਖਾਉਂਦੇ, ਤੁਸੀਂ ਦੇਖ ਸਕਦੇ ਹੋ। ਦੇਖੋ, ਇਹ ਸਾਰੀ ਜੋ ਚਿਕਨਾਈ ਤੀ ਉਹ ਉੱਪਰ ਆ ਗਈ। ਦੇਖੋ, ਦੇਖੋ ਜੀ, ਹੁਣ ਇਹਨਾਂ ਨੂੰ ਆਪਾਂ ਸਾਫ਼ ਪਾਣੀ ਵਿੱਚ ਕੱਢ ਦੇਵਾਂਗੇ। ਸਾਫ਼ ਪਾਣੀ ਵਿੱਚ ਕੱਢ ਕੇ ਫਿਰ ਤੁਹਾਨੂੰ ਦਿਖਾਉਂਦੇ ਹਾਂ। ਦੇਖੋ ਕਿੰਨੀ ਮੈਲ ਹੈ, ਸਾਰੀ ਮੈਲ ਉੱਪਰ ਆ ਗਈ। ਆਪਣੇ ਜੋ ਪੌਣੇ ਨੇ ਬਿਲਕੁਲ ਸਾਫ਼ ਹੋ ਗਏ। ਦੇਖੋ, ਦੇਖੋ ਜੀ, ਜਿਹੜੇ ਪੀਲੇ ਨਿਸ਼ਾਨ ਸੀ ਉਹ ਬਿਲਕੁਲ ਸਾਫ਼ ਹੋ ਗਏ ਨੇ ਤੇ ਸਬਜ਼ੀ ਦੇ ਨਿਸ਼ਾਨ ਵੀ ਬਿਲਕੁਲ ਸਾਫ਼ ਹੋ ਗਏ ਨੇ। ਆਹ ਦੇਖ ਸਕਦੇ ਹੋ ਤੁਸੀਂ, ਦੇਖੋ, ਦੇਖੋ ਜੀ।
ਹਾਂਜੀ, ਤੁਸੀਂ ਦੇਖ ਸਕਦੇ ਹੋ ਆਪਣੇ ਪੌਣੇ ਬਿਲਕੁਲ ਸਾਫ਼ ਹੋ ਗਏ ਨੇ। ਤੇ ਇਹ ਤੀ ਆਪਣੀ ਅੱਜ ਦੀ ਵੀਡੀਓ। ਉਮੀਦ ਹੈ ਤੁਹਾਨੂੰ ਵੀਡੀਓ ਪਸੰਦ ਆਈ ਹੋਊਗੀ। ਜੇਕਰ ਵੀਡੀਓ ਪਸੰਦ ਆਈ ਤਾਂ ਮੇਰੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲਣਾ। Thanks for watching my video. ਮਿਲਦੇ ਹਾਂ ਨਵੀਂ ਵੀਡੀਓ ਨਾਲ। Thank you, take care, bye bye.